ਐਡਾ ਸੋਹਣਾ ਮੁੰਡਾ ਹਨੇਰੇ 'ਚ ਵੇਖ ਕੇ ਦਿਖਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਸੋ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਦਿਵਾਲੀ ਦਾ ਤਿਉਹਾਰ ਹੈ ਜੀ, ਸਾਰਿਆਂ ਨੂੰ ਹੈਪੀ ਦਿਵਾਲੀ ਮੇਰੇ ਵੱਲੋਂ। ਸੋ ਸਾਰੇ ਚੜ੍ਹਦੀ ਕਲਾ 'ਚ ਰਹੋ। ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਗੁਰੂ ਹਰਗੋਬਿੰਦ ਪਾਤਸ਼ਾਹ ਕਿਰਪਾ ਕਰੇ ਸਾਰਿਆਂ ਲਈ, ਇਹ ਦਿਨ ਖੁਸ਼ੀਆਂ ਭਰਿਆ ਹੋਵੇ। ਸੋ ਚੜ੍ਹਦੀ ਕਲਾ 'ਚ ਰਹੋ ਸਾਰੇ ਜਾਣੇ। ਅੱਜ ਦੇ ਦਿਨ ਦੀ ਸ਼ੁਰੂਆਤ ਕਰਦੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ। ਤੁਹਾਨੂੰ ਸਾਰਾ ਵਲੌਗ ਵਿਖਾਵਾਂਗੇ ਅੱਜ ਦਾ ਵੀ ਕੀ ਕੀ ਇੰਜੋਏ ਕਰਦੇ ਹਾਂ। ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਸਾਰੀ ਦਿਵਾਲੀ ਦਿਖਾਵਾਂਗੇ। ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
40 50 और परहेज यही रखो, तंबाकू को किसी को हाथ नहीं लगाना, तो परहेज यही रखो।
ਦੇਖ ਸਕਦੇ ਦਿਵਾਲੀ ਦੀਆਂ ਰੌਣਕਾਂ ਤੁਸੀਂ। ਲਵਲੀ ਸਵੀਟ ਹੋਰ। 10 ਡੱਬੇ ਦੇ, ਦੋ ਪਤੀਸੇ ਦੇ।
ਕਿਲੋ ਵਾਲੇ?
ਕਿਲੋ ਵਾਲੇ ਦੇ ਕੇ ਮਾਮਾ ਹੁਣ ਪਾਈ ਵਾਲੇ ਦੇਣੇ ਇਹਨੂੰ।
ਵਲੌਗ ਬਣਾਉਂਦੇ, ਵਲੌਗ।
ਆਹੋ, ਲੈ ਆਈਏ ਤੈਨੂੰ ਵਿੱਚ।
ਹਲੋ।
ਪਿੰਡ ਸਵੇਰੋਂ ਵੇਖ ਕੇ ਲੱਗੀਆਂ ਹੋਈਆਂ ਰੌਣਕਾਂ, ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਤੁਸੀਂ। ਮੈਂ 200 ਦੇ ਦੋ ਦੇਈ ਜਾਂਦੇ ਕਿ ਨਹੀਂ, ਅੱਜ ਦਿਵਾਲੀ ਆਫਰ ਲਾਇਆ ਹੈ।
ਘਿਓ ਦਾ ਰੇਟ ਪੁੱਛ ਕੇ ਵੇਖ ਹਾਂ, ਜੇ 5 ਰੁਪਏ ਵੀ ਘੱਟ ਕਰ ਲੈਣਗੇ।
ਅੱਛਾ, ਅਰਸ਼ ਫਿਰੋਜ਼ਪੁਰੀਆ। ਮੈਂ ਕਿਹਾ ਪਟਾਕਿਆਂ ਦੀ ਦੁਕਾਨ ਤੂੰ ਲਾ ਕੇ ਬੈਠਾ ਓਏ।
ਆਹੋ।
ਹੈਂ?
ਕਿੰਨੇ ਚਾਹੀਦੇ ਆ?
ਜਿੰਨੇ ਭਰਦੇ ਤੋੜਾ ਦੇ।
ਆ ਜਾ ਫਿਰ।
ਆ ਮੇਰਾ ਵੀਰ, ਮੱਠੀਆਂ ਦੇ ਦੇ ਨਾਲ।
400 ਵਾਲਾ ਦੇ ਦੇ।
ਮੱਠੀਆਂ ਮੁੱਠੀਆਂ ਦੇ ਦੇ ਨਾਲ।
ਕੱਲ ਬੰਦਾ ਘਲਾਇਆ, ਠੰਡਾ ਨਹੀਂ ਦਿੱਤਾ ਉਹਨੇ।
450 ਵਾਲਾ ਦੇ ਦੇ ਡੱਬਾ।
ਕਿਹੜਾ ਬੰਦਾ ਘਲਾਇਆ? ਹਾਂ, ਟਰਾਲੀ ਵਾਲਾ 735।
ਉਹ ਸਾਡੇ ਕੋਲ ਆਇਆ ਨਹੀਂ।
ਤੁਹਾਡੇ ਕੋਲ ਨਹੀਂ ਆਇਆ ਉਹ?
ਦਿਵਾਲੀ ਦੀਆਂ ਰੌਣਕਾਂ ਲੱਗੀਆਂ ਪਿੰਡ ਸਵੇਰੋਂ। ਦਿਖਾਉਣੇ ਤੁਹਾਨੂੰ ਸਾਰਾ ਵਲੌਗ, ਬਣੇ ਰਹੋ ਵਲੌਗ ਦੇ ਨਾਲ।
ਹੈਗਾ ਆ, ਉਹ ਸਾਡੇ ਕੋਲ ਊਂ ਨਹੀਂ ਆਉਂਦਾ, ਸਾਨੂੰ ਪਤਾ ਕੀ, ਉਹ ਅਸੀਂ ਝੋਨਾ ਵਢਾਉਣਾ ਸੀ, 2-3 ਦਿਨ ਪਹਿਲੋਂ ਆ ਕੇ ਛੱਡਿਆ।
ਇਧਰ ਜਲੇਬੀਆਂ ਵੀ ਨਿਕਲਦੀਆਂ ਨਾਲ।
ਉਹਨੇ ਨਹੀਂ ਚੁੱਕਿਆ, ਉਹ ਸਾਡੇ ਮੱਥੇ ਲੱਗਦਾ ਹੀ ਨਹੀਂ।
ਉਹ ਅਰਸ਼, ਸਾਰਾ ਮਿੱਠਾ ਤੂੰ ਹੀ ਖਾ ਲੈਣਾ ਅੱਜ ਓਏ। ਓ ਅਰਸ਼, ਸਾਰਾ ਮਿੱਠਾ ਤੂੰ ਹੀ ਖਾ ਲੈਣਾ ਅੱਜ। ਸਾਰਾ ਹੀ ਖਾ ਲੈਣਾ, ਜਲੇਬੀਆਂ, ਮਿੱਠਾ ਸ਼ਿੱਠਾ ਜੋ ਸਾਰਾ ਇਕੱਠਾ ਕਰ ਲਿਆ ਵੀਰ ਨੇ। ਅੱਜ ਦਿਵਾਲੀ ਦਾ ਸਾਰੀਆਂ ਕਸਰਾਂ ਕੱਢੇਗਾ ਅੱਜ ਤੂੰ, ਹੈਂ?
ਮੈਂ ਚੈੱਕ ਕਰਨ ਲੱਗਾ ਵੀ ਸਹੀ ਹੈ ਕਿ ਦੇਣੇ ਆ।
ਅੱਛਾ, ਅੱਛਾ।
ਹਾਂ, ਅੱਧਾ ਕਿਲੋ।
ਸਾਰਾ ਅੱਡਾ ਚੈੱਕ ਕਰ ਲਾ ਤੇ ਉਂਝ ਹੀ ਰੱਜ ਜਾਣਾ ਤੇ ਤੈਨੂੰ ਖਾਣ ਦੀ ਕੀ ਲੋੜ ਆ? ਹੈਂ? ਕਦੇ ਜਲੇਬੀ ਚੈੱਕ ਕਰ ਲਈ, ਕਦੀ ਕਰ ਲਈ ਬਰਫੀ ਚੈੱਕ ਕਰ
ਲਈ। ਹੋ ਜਾਂਦੀ ਨਾ, ਦਿਵਾਲੀ ਦਾ ਕਰਕੇ ਮਾਲ ਮੰਗਦਾ ਹੀ ਹੈ।
ਫੇਰ ਦਹੀਂ ਮੱਠ। ਰਾਤ ਦਾ ਵੇਲਾ ਵਾ, ਫੇਰ ਮੱਥਾ ਟੇਕਣ ਆਏ ਬਾਬਾ ਸਿੱਧ ਸਾਈਂ ਜੀ ਦੇ। ਦੀਵੇ ਦਿਖਾਉਣੇ ਤੁਹਾਨੂੰ ਜਗਦੇ, ਦੀਪਮਾਲਾ ਹੋਈ। ਕਰੋ ਦਰਸ਼ਨ। ਵਾਹਿਗੁਰੂ ਜੀ। ਮਿਹਰ ਕਰੋ ਸੱਚੇ ਪਾਤਸ਼ਾਹ। ਵਾਹਿਗੁਰੂ। ਵਾਹਿਗੁਰੂ। ਆਇਆ ਮੁੰਡਾ ਦੀਂਹਦਾ ਨਹੀਂ ਹਨੇਰੇ 'ਚ। ਐਡਾ ਸੋਹਣਾ ਮੁੰਡਾ ਹਨੇਰੇ 'ਚ ਵੇਖ ਕੇ ਦਿਖਣਾ ਨਹੀਂ। ਦੀਂਹਦਾ ਨਹੀਂ ਹਨੇਰੇ 'ਚ।
Yeah, yeah.
ਲੈ ਦੇਖਿਆ ਜੀ।
How are you? I'm fine. Yeah, yeah. My Africa, Africa.
ਇਹ ਅਫਰੀਕਾ।
ਛੋਟੇ, ਛੋਟੇ,
ਅਫਰੀਕਾ।
ਕੀ ਆ ਢੋਲ ਜਿਹਾ ਜਿਹੜਾ?
ਉਹ 12 ਸ਼ਾਟ ਆ।
ਉਤਲਾ। ਇਹ ਵੀ ਦੇ ਦਿਓ।
12 ਸ਼ਾਟ ਆ।
ਇਹ ਵੀ ਦੇ ਦਿਓ। ਤੇ ਬਸ ਠੀਕ ਆ।
ਹਾਂ। ਵਾਹ, ਵਾਹ। ਲਓ, ਲਓ। ਇਹਦੇ ਸਾਰਾ ਮਜ਼ਾ
ਦੋ ਫੁੱਲਝੜੀਆਂ ਜਿਹੀਆਂ ਦੇ ਦੇ, ਬਸ ਠੀਕ ਆ। ਵਾਹ। ਸ਼ਾਹ ਜੀ। ਆਓ ਜਿਹੜੇ।
ਆਹ ਬੁਲਟ ਬੰਬ ਲੈਣਾ ਤੇ ਨਾਲ ਵੀ
ਦੇ ਦੇ ਇੱਕ ਡੱਬੀ, ਚੱਲ। ਇੱਕ ਡੱਬੀ ਦੇ ਦੇ।
ਹਾਂ, ਠੀਕ ਹੈ।
ਇੱਕ ਡੱਬੀ ਦੇ ਦੇ।
ਥੋੜੇ ਵੱਡੇ ਜਿਹੇ ਨਹੀਂ ਹੈਗੇ?
ਹਾਂ, ਚਿੱਟੇ ਵਾਲੇ ਦੋ, ਚਿੱਟੇ
ਉਹ ਵੱਡੇ ਵਾਲੇ ਥੋੜੇ ਜਿਹੇ ਹੈਗੇ, ਬਹੁਤ ਖੁਰਾਕ ਵਾਲੇ ਹੈਗੇ ਸੀ।
ਮੈਂ ਹਰ ਚੀਜ਼ ਚਿੱਟੇ ਵਾਲੇ ਦੋ, ਚਿੱਟੇ ਵਾਲੇ।
ਇੱਕ 12 ਸ਼ਾਟ, ਇੱਕ ਆਹ ਹੋ ਗਿਆ।
ਚੁੱਪ ਕਰ, ਚੁੱਪ ਕਰ, ਚੁੱਪ। ਮੰਮਾ ਜੀ।
ਆਹ ਦੇ ਦੇ।
ਇਸੇ ਕੰਪਨੀ ਦਾ।
ਸ਼ਾਹ ਜੀ, ਉਹ
ਆ ਚਰਪਟ
ਦੇ ਦੇ।
ਪਟਾਕੇ ਲੈਣ ਆਏ ਚਾਹ ਦੀ ਦੁਕਾਨ ਤੋਂ। ਹੁਣੇ ਤਾਂ ਕੀ ਖਰੀਦਦੇ ਆ।
ਠੀਕ ਹੈ।
ਆ ਵੀ ਹੈਗੇ ਲੈਣੇ।
ਮਨੋਰੰਜਨ ਜਿਹਾ ਹੀ ਕਰਨਾ ਇਹਦੇ ਬਾਬੇ ਦੇ ਤਾਂ।
ਆਹੋ।
ਹੋਰ ਤੇ
ਤਿਉਹਾਰ ਜਿਹਾ ਮਨਾਉਣਾ ਵਾ ਕਿ।
ਵੱਡੇ
ਇਹ ਕੀ ਹੈ?
ਇਹ ਬੜੇ ਬੰਬ ਮੈਂ ਵਧੀਆ ਜੀ, ਬੜਾ ਖਰਾਬ ਕਰਦੇ ਆ।
ਵੀ ਇਹਨੂੰ ਜੇ ਚਲਾਉਣਾ, ਚਲਾ।
ਚਕਰੀਆਂ, ਬੰਬ ਆ, ਬੰਬ ਦੇ ਦੇ ਆ। ਚਕਰੀ ਚੁਕਰੀ ਨਾ ਲਿਓ ਕੋਈ ਚੰਗਾ।
ਬਸ ਠੀਕ ਆ, ਵਾਧੂ,
ਜਵਾਕਾਂ ਦੇ ਕੰਮ।
ਉਹ ਨਿੱਕਿਆ।
ਹਾਂ, ਬਕੇਰਾ।
ਦਾ ਵੇਖੀ ਫੋਨ ਦਾ ਫਿਰ।
ਦਾੜੀ ਨੂੰ ਅੱਗ ਪੈ ਜੇ।
ਆਪਾਂ ਪਿਛਾਂਹ ਹੋ ਗਏ ਇਸੇ ਕਰਕੇ।
ਲਾਤੀ ਟਿੱਕੀ ਜੀ।
ਹਵਾ ਵਧੀਆ।
ਲਾ ਦੇ, ਲਾ ਦੇ, ਲਾ ਦੇ, ਲਾ ਦੇ।
ਟਿੱਕੀ ਨੂੰ ਅੱਗ ਲਾਉਣੀ ਪੈਂਦੀ ਹੈ।
ਆਹੋ ਵੇ, ਉਹਨੇ ਹਵਾ ਬਣਾਉਣੀ ਗੈਸ ਜੀ ਬਣਾ ਕੇ ਤੇ ਤਾਂ ਡਾ ਦੇਣਾ ਉਹਨੇ।
ਉਹ ਮੁਸ਼ਕਪੂਰ ਦੀ ਟਿੱਕੀ ਹੈ ਨਾ।
ਹੂੰ।
ਮੁਸ਼ਕਪੂਰ ਦੀ। ਓਏ ਹਾ ਹਾ।
ਸਾੜਨਾ ਨਹੀਂ ਕਿਤੇ ਸਾਰੀ ਇਹਨਾਂ ਇੱਥੇ ਹੀ ਢੇਰੀ ਹੋਈ ਹੈ ਬੂਹਾ ਲੰਘ ਕੇ।
ਬਾਬੇ ਸਿੱਧੇ ਨਾਂ ਦੇ ਹਾਂ ਬਾਬਾ ਜੀ।
ਇਧਰ ਨੂੰ ਬਾਬਾ ਜੀ, ਥੱਲੇ ਉੱਤੇ ਤੇ ਤਾਰਾਂ।
ਪਰੇ ਹੋਇਓ ਓਏ, ਉੱਤੇ ਤੇ ਛੱਤ ਆ।
ਟਿਕਦੀ ਆ ਉੱਤੇ ਤੇ ਤਾਰਾਂ।
ਕੋਈ ਨਹੀਂ, ਪਾਸੇ ਕਰ ਲੈਂਦੇ ਆ।
ਹਵਾ ਭਰ ਜਾਣੀ ਹੈ।
ਗੈਸ ਗੈਸ ਬਣ।
ਜਾਂ ਤੇ ਪਰਾਲੀ ਦਾ ਲੈ ਆਈਏ ਝੁਲਕਾ ਇੱਕ।
ਲਾ ਦੀ ਸਾਰੀ ਨੂੰ।
ਆਹੋ ਫਿਰ।
ਬਾਬਾ ਜੀ, ਕੋਈ ਵਿਚਾਰ ਦਓ ਤੁਸੀਂ ਵੀ ਕਾਏ ਦੇ।
ਆਹੋ।
ਚਲੋ ਜੀ, ਚਲੋ।
ਇੱਧਰ ਨੂੰ ਕਰ, ਇੱਧਰ।
ਵਿਚਾਰ।
ਸਿੱਧਾ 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 ਕਰਕੇ।
ਹਾਂ ਵਾਹ ਵਾਹ, ਹਾਂ ਵਾਹ ਵਾਹ, ਹਾਂ ਵਾਹ ਵਾਹ।
ਤਾਰਾਂ ਤੋਂ ਪਾਸੇ ਕਰੋ ਨਾ ਫਿਰ।
ਇਹਨਾਂ ਦੇ ਤਾਰਾਂ ਦਾ ਚਿੰਬੜ ਜੇ।
ਨਹੀਂ ਨਹੀਂ ਨਹੀਂ।
ਜਾਂ ਤੇ
ਓਏ ਤਾਂ ਨੂੰ ਡਾ ਕੇ ਰੱਖ ਇਹਨੂੰ ਮੜਾਇਆ, ਫੜੀ ਮੜਾਇਆ, ਆਖਣੀ ਮੜਾਇਆ ਮੈਂ ਆਪਣਾ।
ਖਲੋ ਓਏ।
ਹਾਂ, ਇਦਾਂ ਤਾਂ ਨੂੰ ਡਾ ਕੇ ਰੱਖ ਇਹਨੂੰ। ਇਹਨੇ ਘੁੱਟ ਕੇ ਫੜਿਆ ਮਾਮਾ ਜੀ ਨੇ, ਭੱਜ ਚੱਲਿਆ ਨਾ, ਭੱਜਣਾ ਹੀ ਇਹਨੇ।
ਹਾਂ।
ਤਾਂ ਨੂੰ ਝੋਕਾਇਆ ਮਾਰ ਕੇ ਛੱਡਨੀ ਚੰਗਾ, ਇਹ ਹਵਾ ਜੀ ਬਣ ਗਈ ਨਾ।
ਨਾਲ ਨਾ ਉੱਡ ਜੀ, ਧਿਆਨ ਨਾਲ।
ਆ ਮੁੜ ਕੇ ਤੈਨੂੰ ਕਿੱਥੋਂ ਲਾਉਣਾ ਲੱਭ ਕੇ।
ਨਹੀਂ ਛੱਡਦੇ ਹਲੀ, ਕਿੱਥੇ ਹਲੀ, ਹਵਾ ਨਹੀਂ ਭਰੀ ਪੂਰੀ ਦੇ।
ਇੰਨੇ ਚਿਰ ਨੂੰ ਮੁਰਦਾ ਫੂਕਦਾ।
ਆ ਤੁਹਾਨੂੰ ਭਰ ਗਈ ਹਵਾ, ਦਾੜੀ ਚ ਡੇਪਣ। ਉਹ ਜਾ ਕਰੋ, ਖਰਾਬ ਹੀ ਕਰਤਾ ਕੰਮ ਤੁਸੀਂ। ਰਹਿਣ ਦੇਣ ਕੀ ਫਾਇਦਾ, ਏਦਾਂ ਲੱਗੀ ਰਹਿਣ ਦੇਣ।
ਤੇ ਚੜਨਾ ਇਹਨੇ।
ਲੱਗੀ ਰਹਿੰਦੇ, ਲੱਗੀ ਰਹਿੰਦੇ।
ਉਹ ਨਹੀਂ, ਰੋਕ ਨਹੀਂ, ਸੈੱਟ ਨਹੀਂ ਕੀਤਾ।
ਆਪਣੇ ਨੂੰ ਸੈੱਟ ਹੀ ਨਹੀਂ ਆਇਆ ਤੇ।
ਚੱਲ ਯਾਰ।
ਇਹ ਜੰਗ ਲੱਗੀ ਆ।
ਕਿੱਥੋਂ ਸਾਡੇ ਆਉਂਦੀ ਆ ਮੁੜ ਕੇ ਆਖਣਾ ਓਏ ਕਿੱਦਾਂ ਮੋਟਰਸਾਈਕਲ ਦਾ।
ਓਏ ਓਏ, ਆਹੋ, ਮੋਟਰਸਾਈਕਲ ਨਾ ਡਾ ਦਿਓ।
ਗੱਡੀ ਲੈ ਕੇ।
ਨਹੀਂ ਯਾਰ, ਸਿਵਰਾ ਇਹ।
ਆਈਨਾ ਧੂੰਆਂ ਗੱਡਾ।
ਆ ਰਹਿ ਗਈ।
ਆ ਪਾਉਂਦੇ ਤੱਕ।
ਉਹਨੇ ਜਿਹੜੇ ਵਾਜਾਂ ਨੇ ਕਿਸੇ ਕੰਨ ਨੂੰ।
ਬੜੀ ਆਈ ਥੋੜੀ ਗੋਲੀ ਵਾਂਗੂ ਆਈ।
ਮੇਰੀ ਕਿਦਾਂ ਗਈ ਗੋਲੀ?
ਪਤਾ ਲੱਗਾ ਦਾ ਝੋਨਾ ਵੇਚਿਆ ਤੇ।
ਚਲੋ ਓਏ।
ਚਲੋ, ਉਹ ਕੀ ਕਰਦੇ?
ਮੈਂ ਨਾ
ਧਿਆਨ ਰੱਖੀਦਾ ਹੁੰਦਾ, ਕੀ ਕਰਦੇ?
ਹੂੰ।
ਨਾ।
ਉਹ ਚਿੜੀ ਦੇ ਮਨ ਨੂੰ ਭਾ।
ਇਹ ਹੈਗਾ ਮੇਰੀ ਦਾੜੀ ਚ ਨਾ ਸੁੱਟ ਦਿਓ। ਨਹੀਂ ਮਰਦਾ ਆ ਕੀ ਕਰ ਭਰਾਵਾ।
ਬਾਬਾ ਜੀ ਜ਼ੋਰ ਜੇ ਨਿਕਲੇ।
ਓਏ ਆ ਕੀ ਸ਼ਰਾਬ ਆ ਓਏ? ਇਹ ਸ਼ਾਇਦ ਉਹਨੇ ਰੰਗ ਨਹੀਂ ਕਰਦੀ, ਇਹ ਪੈਸੇ ਵਾਪਸ ਦੇਣੇ ਪੈਣੇ ਮੈਨੂੰ ਜਾ।
ਨਹੀਂ ਨਹੀਂ।
ਆਹਾਂ ਤਾਰੇ ਦੇ ਸਾਰਾ ਦੇ।
ਦੰਦ ਭਾਗਣਾ ਤੇ ਰੰਗ।
ਉਹ ਲੈਟਰ ਦੇ ਹੀ ਓਏ ਮਾਨ ਯਾਰ। ਵਾਤਾਵਰਨ
ਓਏ।
ਬਾਬਾ ਜੀ ਦਾ ਰੰਗ ਨੇ।
ਸਾਰਾ ਵਾਤਾਵਰਨ ਡਰ ਲਾ ਕੇ ਰੱਖਦੀ ਆ।
ਸਾਰਾ ਵਾਤਾਵਰਨ ਖਰਾਬ ਕਰਤਾ ਹੈ ਸਰੇ, ਧੁੰਦ ਬਾਦ ਨਹੀਂ ਨਾ ਵੇਖੀ।
ਨਾ ਭੈਣ ਚੋ ਦਾੜੀ ਚ ਕਿਆੜੇ ਪੈ ਗਏ ਮੇਰੇ ਓਏ। ਮਨ ਪੁੱਤ, ਤੇਰੀ ਮਾਂ ਨੇ ਰੌਲਾ ਰੌਲਾ ਪਾਉਣਾ ਹੀ, ਮੈਂ ਤੈਨੂੰ ਦੱਸਾਂ। ਆ ਬੋਲੇ ਤਮਾਸ਼ਾ।
ਓਏ ਨਿੱਕੇ ਨਿੱਕੇ ਸਹੀ ਹੈ ਨਾ।
ਲਾਓ ਬਾਬਾ ਜੀ, ਤੁਸੀਂ ਇਹਨੂੰ ਲਾਓ ਅੱਗ। ਬਾਬਾ ਜੀ ਲਾਉਣਗੇ ਅੱਗ ਇਹਨੂੰ।
ਲਿਓ ਲਾ ਲਓ, ਤੁਸੀਂ ਲਾ ਲਓ।
ਨਹੀਂ ਨਹੀਂ।
ਲਾਓ ਲਾਓ।
ਨਹੀਂ, ਇਹ ਵੱਡਾ ਗਾਡਰ ਸਾਹਿਬ ਹੀ ਲਾਉਣਗੇ ਅੱਗ।
ਬਾਬੇ ਦੀ।
ਓਏ ਆਵੇ ਇਧਰੋਂ ਹੀ ਲੈ ਹਾਂ, ਇਧਰੋਂ ਹੀ।
ਇਹ ਦਾੜੀ ਆ ਜਾ।
ਓਏ ਆ ਫੀਤਾ ਜਿਹਾ ਮੋੜ।
ਭੈਣ ਚੋਦ ਕੀ ਕਰਦੇ ਓਏ?
ਝੋਟਾ ਮੋਟਰਸਾਈਕਲ ਲਾ ਕੇ ਨਾ ਛੋਟਾ।
ਝੋਟਾ ਚਲਾਉਂਦਾ ਹੀ ਵੱਡੇ ਹੀ। ਹੁਣ ਨਾ ਚਲਾਏ ਬੰਬ ਕੋਈ, ਖਲੋ ਜਾਣ।
ਆ ਵੇਖ ਲਓ ਹੁਣ।
ਆਹ ਵੇਖ ਲੋ।
ਖਲੋਇਆ ਖਲੋਇਆ, ਆ ਵੇਖੋ ਹੁਣ।
ਮਾਂ ਦਾ ਯਾਰ।
ਆ ਤੇ ਵੇਖ ਲਓ ਕੀ ਦੱਸਦਾ ਵਾ।
ਬਾਬਾ ਜੀ ਉੱਤੇ ਫੜ ਕੇ ਐ ਰੱਖੋ। ਹਾਂ।
ਆਹੋ, ਫੜ ਕੇ ਢਿੱਡ ਨਾਲ ਲਾ ਲਾ।
ਬਾਬਾ ਜੀ।
ਨਹੀਂ ਬਾਬਾ ਜੀ, ਕੁਛ ਨਹੀਂ ਹੁੰਦਾ।
ਉਹ ਨਹੀਂ, ਫੜ ਕੇ ਢਿੱਡ ਨਾਲ ਲਾ ਲਾ, ਵੇਖੀ ਕਿੱਡਾ।
ਆਹੋ।
ਕੁਝ ਨਹੀਂ ਹੁੰਦਾ ਇਹਨੂੰ, ਗਾਂਹ ਹੀ ਜਾਣੇ ਬੰਬ ਸਾਰੇ।
ਅਰੇ ਫੜ ਕੇ ਰੱਖ।
ਬੰਬ ਗਾਂਹ ਹੀ ਜਾਣੇ ਸਾਰੇ।
ਠੋਕੋ ਨਾ।
ਆਏ ਆਏ ਆ ਬਣੀ ਗੱਲ।
ਮੁੰਡੇ ਦੀ
ਓ ਬੋਲਦਾ
ਯੋ ਤਿਆਰ ਤਿਆਰ।
ਸਤਿ ਸ੍ਰੀ ਅਕਾਲ।
ਇੱਕ ਹੋਰ ਜਗਾਰਾ ਠੋਕੋ, ਪੰਜ ਪੂਰੇ ਕਰੋ।
ਇੱਕ ਠੋਕ ਪੰਜ।
ਆ ਜਾਵੇ।
ਭਲਾ।
ਆ ਬੱਲੇ।
ਗਾਡਰ ਜੀ ਆਵੇ ਵੀਡੀਓ ਪਰ।
ਆਹੇ ਓਏ ਛਾਨੋ ਛਾਨੋ, ਆ ਪੈਸੇ ਵਾਪਸ ਕਰੋ।
ਹਾਂ, ਵਿੱਚੋਂ ਚੱਲ।
ਆਹੋ।
ਏ।
ਜਿਹੜੇ ਮਿਸ ਉਹਨਾਂ ਦੇ ਵਾਪਸ ਕਰਨਗੇ।
ਜਾਂਦੇ ਉਹਨੂੰ ਕਹ ਪੈਸੇ ਵਾਪਸ ਦੇ ਸਾਡੇ।
ਉਹ ਵੇਖੋ।
ਆਏ ਓਏ।
ਇਹ ਉੱਤੇ ਪਾ ਦੇ ਢੱਕਣ ਨੂੰ, ਸਾਨੂੰ ਮੋੜਿਆ। ਇਹ ਮੰਨ ਗਈ ਦੁਕਾਨ ਤੇ ਰੱਖ।
ਚਲੋ ਜੀ।
ਇਹ ਆ ਗਿਆ ਥੱਲੇ।
ਇੱਧਰ ਕਰ।
ਚਲੋ ਜੀ।
ਮਿਸ।
ਖਲੋਇਆ ਖਲੋਇਆ ਅੱਜ ਨਾ ਸੁੱਟਦੀ ਤੇ।
ਢੱਕ ਦੇ, ਠੰਡ ਨਾ ਲੱਗੇ ਡੱਬੇ।
ਛੱਡ ਦੇ ਬਾਬਾ ਜੀ।
ਆ ਲਓ ਜੀ।
ਭਾਈ ਲੈ ਲਈਏ ਕਰਾਂ।
ਜਾ ਵਾਪਸ ਕਰਕੇ।
ਓਏ।
ਓਏ ਇੱਧਰ ਆ ਲਾ ਓਏ।
ਅੱਗ ਲੈ ਲੈਟਰ ਨਹੀਂ ਹੈਗਾ। ਸਾਈਨ ਓਏ ਅੱਗ ਲਾਈ।
ਆਓ।
ਓਏ ਇੱਧਰ ਨੂੰ ਛੱਡੀਏ ਤਾਂ ਨੂੰ ਝੋਟੇ ਜਾ ਲੋ, ਇੱਧਰ ਲਾਓ।
ਉਹਦੇ ਗੰਗਾ ਜਮਨਾ।
ਉਹਦੇ ਯਾਰ ਨਹੀਂ ਉਹਨੂੰ ਲੈਟਰ
ਓਏ ਗੰਗਾ ਜਮਨਾ ਗੰਗਾ ਹੈ।
ਅਨਾਰ ਵੀ ਲੈ ਆਈ ਓਏ।
ਹਾਏ ਓਏ।
ਅੱਗ ਲਾ ਬਾਸ਼ਾ।
ਬੋੜੀ।
ਉਹ ਨਹੀਂ ਉਹਨਾਂ ਨੂੰ ਸੁੱਟੀਏ ਫੇਰ ਓਏ।
ਐ ਤਾਂ ਨੂੰ ਚਲਾਉਣੀ ਓਏ।
ਤੇ ਲਈਏ ਆਪਾਂ।
ਪਹਿਲੇ ਤੂੰ ਛੱਡ ਦੇਣੀ ਹੈ ਨਾ।
ਤਾਂ ਨੂੰ, ਤਾਂ ਨੂੰ। ਉਹ ਤਾਂ ਨੂੰ।
ਓਏ।
ਐਵੇਂ ਨਾ ਕਿਸੇ ਦੇ ਮਾਰੀ।
ਉਹ ਘੁਮਾ ਕੇ ਸੁੱਟਣ ਨਾਲ।
ਆਏ ਓਏ।
ਹਵਾ ਪੈ ਗਈ ਆ।
ਔਰ ਕੋ ਘੁਮਾ ਕੇ।
ਨਹੀਂ, ਤਾਂ ਨੂੰ ਛੱਡ ਦੇ, ਆਪੇ ਚੱਲ ਪੈਣੀ ਹੈ।
ਲੈ ਚੱਲੀ ਨੀ ਲੈ।
ਸੁੱਟ ਦੇ ਤਾਂ ਨੂੰ, ਆਪੇ ਚੱਲ ਪਊਗੀ।
ਆ ਫੇਰ ਲਾ।
ਅੱਗ ਲਾ ਲਾ ਹੋਰ, ਅੱਗ ਲਾ ਲਾ।
ਹਾਂ, ਉਹ ਲੱਗ ਅੱਗ ਲਾਓ।
ਉਹ
ਹਾਂ,
ਅੱਗ ਲਾਓ ਫੇਰ ਉਹਨੂੰ।
ਗਈ ਆ ਤੇ ਰੋਈ।
ਆਹ।
ਫੜ ਪਾਸਿਆ।
ਫੜ ਕੇ ਲਿਆ। ਅੱਗ ਲਾ।
ਉਹ ਮਾਮਾ
ਕੀ ਚਲਾਉਣਾ ਈ?
ਸਾਰੇ ਪਿੰਡ 'ਚ ਲੱਗੀਆਂ ਹੋਈਆਂ ਰੌਣਕਾਂ ਦੀਵਾਲੀ ਦੀਆਂ, ਤੁਸੀਂ ਦੇਖ ਸਕਦੇ ਜੀ।